ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਇੱਕ ਤਾਂ ਮੈਂ ਦਿਖਾਉਣੀ ਆ ਤੁਹਾਨੂੰ ਮਿੱਤਰੋ ਮੋਹਰਾ ਨਸਲ ਦੀ, ਬੜੀ ਚੰਗੀ ਪਲੀ ਸੰਭੀ ਨਿੱਗਰ ਵਜਨ ਵਾਲੀ, ਜਾਨ ਵਾਲੀ, ਲਹੂ ਪਾਣੀ ਵਾਲੀ, ਸ਼ਾਨਦਾਰ। ਕਹਿਣ ਤੋਂ ਭਾਵ ਇਹ ਆ ਵੀ ਬਈ ਮੈਂ ਕੱਚੀ ਕੱਚੀ ਆ ਕੱਲੀ, ਜਦੋਂ ਕੀਤੀ ਇਹਨੇ ਤਿਆਰੀ ਤੋਂ ਉਦੋਂ ਦੁਨੀਆ ਵੇਖੂਗੀ ਇਹਨੂੰ ਸਾਰੀ। ਤੁਸੀਂ ਆ ਕੇ ਇਹ ਗੱਲ ਨੋਟ ਕਰ ਲਿਓ ਵੀ ਬਾਈ ਨੇ ਦੁੱਧ ਦੀ ਗਾਰੰਟੀ ਬਹੁਤ ਚੰਗੀ ਦਿੱਤੀ ਹੈ ਜਿੱਥੋਂ ਖਰੀਦੀ ਆ। ਕਿਹੜੇ ਕੀ ਗੱਲ ਆ, ਅੱਜ ਕੀ ਦਿੰਦਾ ਗਾਰੰਟੀਆਂ, ਕੀ ਰੇਟ ਕਰਦਾ, ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਸਤਨਾਮ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ, ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਆ, ਵਧੀਆ ਜੀ ਸਾਰੇ।
ਚਲੋ ਸ਼ੁਕਰ ਆ ਬਾਈ। ਆਜਾ ਸਤਨਾਮ ਬਾਈ, ਅੱਜ ਦੋ ਜਾਨਵਰ ਵਿਕਾਊ ਆ ਹਨਾ ਬਾਈ?
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਮੈਂ ਤੋਂ ਸ਼ੁਰੂਆਤ ਕਰਾਂਗੇ। ਮੈਂ ਦੀ ਕੀ ਡਿਟੇਲ ਆ ਬਾਈ?
ਮੈਂ ਦੀ ਆਪਣੀ, ਮੈਂ ਆਪਦੀ ਕਿਰਨਾਂ ਤੋਂ ਘਰੋਂ ਲਿਆਂਦੀ ਆ, ਉਹਨਾਂ ਨੇ ਦੁੱਧ ਦੀ ਗਾਰੰਟੀ ਦਿੱਤੀ ਆਪਾਂ ਨੂੰ ਵੀਹ ਲੀਟਰ ਦੀ ਮਾਲਕਾਂ ਨੇ।
ਹੂੰ ਇਹ ਇਹ ਮੈਂ ਦੀ ਹੈ, ਠੀਕ ਆ
ਹਾਂਜੀ, ਇਸ ਮੈਂ ਦੀ ਕਹਿੰਦੇ ਦੁੱਧ ਚਵਾ ਦਾਂਗੇ ਵੀਹ ਲੀਟਰ, ਚੋ ਕੇ ਲੈ ਕੇ ਆਣੀ ਤਾਂ ਵੀ ਲੈ ਜਾਇਓ, ਜੇ ਇੱਦਾਂ ਲੈ ਕੇ ਆਣੀ ਆ ਆਪਾਂ ਗਾਰੰਟੀ ਦਿੰਨੇ ਆ ਇਹਦੀ।
ਠੀਕ ਆ ਠੀਕ ਆ ਬਾਈ। ਅੱਛਾ, ਕਿੰਨੇ ਦਿਨ ਲੈਂਦੀ ਆ ਹਜੇ ਬਾਈ?
ਹਾਂਜੀ, ਹਜੇ ਹਫਤੇ ਦੀ ਕੱਚੀ ਹੈ ਜੀ ਮੱਝ।
ਠੀਕ ਆ ਬਾਈ।
ਹਾਂਜੀ ਕ
ਦੇਖ ਵੀਰੇ, ਮੈਂ ਦੋ ਗੱਲਾਂ ਕਰੂੰਗਾ। ਗਾਰੰਟੀ ਹੁੰਦੀ ਜੇ ਕੋਈ ਆਪਾਂ ਦੁਕਾਨ ਦੇ ਉੱਤੋਂ ਪੱਖਾ ਲੈਂਦੇ ਆ ਜਾਂ ਕੋਈ ਫਰਿੱਜ ਲੈਂਦੇ ਆ, ਜੇ ਗਾਰੰਟੀ ਹੁੰਦੀ ਹੁੰਦੀ ਏ ਵੀ ਉਹ ਵਾਪਸ ਹੋ ਜਾਂਦੀ ਹੈ ਹਨਾ, ਜੇ ਕੋਈ ਫਾਲਟ ਹੋਵੇ।
ਹਾਂਜੀ, ਇਹ ਤਾਂ ਹੈ ਬਾਈ। ਹਾਂਜੀ,
ਜੇਕਰ ਇਹ ਮੈਂ ਨਾ ਦੁੱਧ ਦੇਵੇ ਫੇਰ ਇਹਦਾ ਵੀਰੇ
ਨਹੀਂ ਉਹੀ ਗਾਰੰਟੀ ਦਿੰਦੇ ਆ ਫੁੱਲ ਹੀ ਆਪਾਂ ਨੂੰ ਜਮਾਂ ਮਾਲਕਾਂ ਨੇ ਫੁੱਲ। ਆਪਾਂ ਪਿੰਡੋਂ ਹੀ ਮੱਝ ਲਈ ਆ, ਐ ਨੀ ਗਾ ਬਈ ਬਾਸੋਂ ਆਪਾਂ ਲਿਆਂਦੀ ਆ ਕਿਸੇ ਤੋਂ।
ਮਾਲਕ ਜਿੱਥੋਂ ਲਈ ਆ? ਹਾਂ, ਇੱਥੋਂ ਲੋਕਲ ਮੈਂ ਹੀ ਆ ਪਿੰਡ ਦੀ ਏ।
ਹਾਂਜੀ, ਲੋਕਲ ਹੀ ਪਿੰਡ ਦੀ।
ਠੀਕ ਆ ਬਾਈ, ਠੀਕ ਆ। ਅੱਛਾ, ਜੇ ਕੋਈ ਹੁਣ ਭਰਾ ਆਪਣੇ ਤੋਂ ਗੱਭਣ ਖਰੀਦਦਾ ਤੇ ਆਪਾਂ ਵੀ ਫਿਰ ਇਹਦੀ ਗਾਰੰਟੀ ਉਹਨਾਂ ਤੋਂ ਦਵਾ ਦਿਆਂਗੇ।
ਹਾਂਜੀ, ਗਾਰੰਟੀ ਦਿੰਦੇ ਆਪਾਂ ਵੀਹ ਲੀਟਰ ਦੀ।
ਠੀਕ ਆ ਬਾਈ, ਓਕੇ ਬਾਈ। ਅੱਛਾ, ਇਹਦੇ ਦਿਨ ਕਿੰਨੇ ਪਏ ਆ ਹਜੇ ਬਾਈ?
ਦਿਨ ਹਫਤਾ ਪਿਆ ਜੀ, ਹਫਤੇ ਦੀ ਕੱਚੀ ਆ ਜੇ, ਢਿੱਲਾਂ ਢੋਲਾਂ ਸਾਰੀਆਂ ਕੱਢ ਜਾਣੀਆਂ ਮੱਝ ਨੇ।
ਹੂੰ ਅੱਛਾ, ਟੀਕੇ ਟੂਕੇ ਦਾ ਪਤਾ ਵੀਰੇ ਕੋਈ ਭਰਾਇਆ ਇਹਨੂੰ? ਚੰਗਾ ਹੀ ਭਰਾਇਆ ਹੋਊਗਾ ਇਸ ਕਰਕੇ ਮੈਂ ਚੰਗੀ ਆ ਤੇ।
ਹਾਂਜੀ, ਚੰਗਾ ਹੀ ਭਰਾਇਆ ਹੋਊਗਾ, ਚੰਗੀ ਮੱਝ ਅਗਲਿਆਂ ਨੇ ਰੱਖੀ ਆ, ਪਾਲੀ ਅਗਲਿਆਂ ਨੇ।
ਹੂੰ ਸਾਂਭੀ ਬੜੀ ਰੂਹ ਨਾਲ ਹਨਾ।
ਹਾਂਜੀ, ਸਾਂਭੀ ਆ ਜੀ, ਟੀਕਾ ਵੀ ਚੰਗਾ ਹੀ ਭਰਾਇਆ ਅਗਲਿਆਂ।
ਹੂੰ ਦੇ ਵੀਰੇ ਕੀ ਰੇਟ ਰਹੂਗਾ ਅੱਜ ਇਹਦਾ ਬਾਈ?
ਇਹਦਾ ਮੁੱਲ ਤਾਂ ਆਪਾਂ ਕਿਹੜਾ ਮਰਜ਼ੀ ਕਰਾ ਲਓ ਜੀ, ਕਿਹੜਾ ਲੈਣ ਦੇਣ ਵਾਲਾ ਮੁੱਲ ਕਰਦੇ ਆਪਾਂ ਇੱਕ ਲੱਖ ਸੱਠ ਹਜ਼ਾਰ ਕਰਦੇ ਆ ਜੀ।
ਹੂੰ ਇੱਕ ਲੱਖ ਸੱਠ ਹਜ਼ਾਰ ਦੀ ਦੇਣੀ ਆ, ਵਿੱਚੋਂ ਥੋੜਾ ਬਹੁਤਾ ਲਾਡ ਪਿਆਰ।
ਹਾਂਜੀ, ਦੇਣੀ ਆ ਜੀ, ਜ਼ਰੂਰ ਕਰ ਦਾਂਗੇ ਆਪਾਂ, ਮਾਨ ਤਾਨ ਆ ਜਾਂਦਾ ਜੀ।
ਕੱਢੀ ਬਾਹਰ ਨੂੰ ਮਾੜੇ ਜੀ, ਖੋਲੀ ਇਹਨੂੰ ਵੀਰਾ ਬਣ ਕੇ ਹੁਣ। ਲੈ ਵੀ ਮਿੱਤਰੋ, ਹੁਣ ਤੁਰਦੀ ਵੇਖਿਓ ਕਿਰਾਂ ਦੀ ਹੈ। ਮਦਰੀ ਡੋਲ ਡੋਲ ਦੇ ਵਿੱਚ ਵੇਲ ਬਹੁਤ ਆ ਮੈਂ ਦੀ, ਕੱਦ ਕੁੱਦ ਦੀ ਪੱਧਰੀ ਪੁੱਧਰੀ ਉੱਤੋਂ ਵੇਖੋ ਕਿੱਡੀ ਚੰਗੀ ਆ, ਨੁਗਰੀ ਘੋੜੀ ਵਰਗੀ ਆ ਕਰਮਾਂ ਵਾਲੀ। ਨਾ ਪੁੱਤ ਏ ਚੈਨਲ ਤੇ ਆਉਣਾ ਤੂੰ ਕੱਲ ਨੂੰ, ਟੀਵੀ ਤੇ ਚੱਲਣਾ ਹੁਣ ਤੂੰ, ਆ ਜਾ। ਹੂੰ ਲੈ ਬਾਈ ਮਿੱਤਰੋ ਦੇਖੋ ਕਿਰਾਂ ਦੀ ਇਹਦੀ ਤੋਰ ਤਾਰ ਹਨਾ, ਘੋੜੀ ਵਰਗੀ ਆ ਹਨਾ ਬਾਈ।
ਆਇਆ।
ਹੂੰ ਪੱਕੀ ਤੇ ਪੱਥਰ ਵਰਗੀ ਪਈ ਆ ਮੈਂ ਚਾਰੇ ਪਾਸੋਂ। ਹੂੰ ਸਤਨਾਮ ਬਾਈ ਪੱਬ ਪੋਚ ਪੋਚ ਕੇ ਰੱਖਦੀ ਆ ਨਾ, ਸ਼ਕੀਨੀ ਦਾ ਫਿਰ ਸ਼ਕੀਨੀ ਆ ਯਾਰ ਹਨਾ।
ਹਾਂਜੀ, ਇਹ ਤਾਂ ਹੈ, ਪਾਲੀ ਆ, ਸ਼ਕੀਨੀ ਆ ਜੀ। ਹਾਂਜੀ,
ਹੂੰ ਲੈ ਵੀ ਦੀਪ ਸਿਆਂ, ਇੱਕ ਰੀ ਉੱਤੇ ਕੰਗਰੋੜ ਤੇ ਕਰਦੇ ਆਂਦੀ ਤੇ ਕੈਮਰਾ ਕੀ ਕਹਿੰਦਾ ਇਹਦਾ ਪੁੜਾ ਪੁੜਾ। ਲੈ ਬਈ ਅੱਗੇ ਖੜਦੀ ਮੇਰਾ ਵੀਰਾ ਬਣ ਕੇ, ਹੁਣ ਦੋ ਮਿੰਟ ਸਾਨੂੰ ਲਾ ਲੈਂਦੇ ਰੂਹ ਨਾਲ ਲੈਂਦੇ। ਤੇ ਆਹ ਵੇਖੋ ਬਈ ਮਿੱਤਰੋ ਇਹਦੀ ਬਾਡੀ ਬਣਤਰ, ਪਲੀ ਸੰਭੀ, ਵਜਨ ਪੂਰਾ, ਪੱਠੇ ਪੁੱਠੇ ਓਕੇ ਚੱਕੇ। ਸੂਆ ਕਿੰਨਵਾਂ ਸੁੰਦੀ ਹੈ ਬਈ ਇਹ?
ਤੀਜਾ ਸੂਆ ਜੀ ਇਹਦਾ ਮੈਂ ਦਾ ਜੀ।
ਤੀਜਾ ਤੀਜਾ ਸੂਆ ਸੁੰਦੀ ਹੈ ਇਹ।
ਹਾਂਜੀ
ਲੈ ਵੀ ਮਿੱਤਰੋ, ਤੀਜੇ ਸੂਏ ਨੇ ਸੂਣਾ, ਤੀਜਾ ਨਹੀਂ ਤਾਂ ਚੌਥਾ ਉਹ ਇੱਥੇ ਹੀ ਹੋਣੀ।
ਹਾਂਜੀ, ਇਹ ਤੀਜਾ ਹੀ ਸੂਆ ਜੀ।
ਹਾਂ, ਤੀਜਾ ਹੀ ਸੂਣਾ ਹੈ। ਲੈ ਵੀ ਲੇਵੇ ਤੇ ਆ ਜਾ ਮੜਾ, ਇਹਦੀ ਵੀ ਇੱਕ ਵਾਰੀ ਲੇਵਾ ਵਿਖਾ ਦਈਏ ਇਹਦਾ, ਰਹਿ ਨਾ ਜਾਵੇ ਕੋਈ ਕੱਚ ਇਹਨੂੰ ਵਿਖਾਉਣ ਵੱਲੋਂ, ਇਹ ਨਾ ਹੋਵੇ ਕਿ ਧੀਰੇ ਨੂੰ ਫੋਨ ਲਾ ਕੇ ਕਹਿ ਦੇਣ ਵੀ ਵਿਖਾਈ ਨਹੀਂ ਮੈਂ ਤਾਂ ਤੇਰੇ ਚੈਨਲ ਵਾਲਿਆਂ ਨੇ ਯਾਰ। ਆ ਲਓ ਭਾਈ, ਆਹ ਚੱਕੋ ਮਿੱਤਰੋ ਨਗੀਨਾ ਮੋਹਰਾ ਦਾ ਤੇ ਆਹ ਜੋ ਮੀਣੀ ਗਾਂ। ਕਹਿੰਦੇ ਹੁੰਦੇ ਨਾ ਝੁੰਗਾ ਬਲਦ ਤੇ ਮੀਣੀ ਗਾਂ, ਦਰਿਆਓਂ ਪਾਰ ਜਾ ਕੇ ਵੀ ਭਾਵੇਂ ਦੀ ਖਰੀਦ ਲਿਓ, ਪਰ ਦਰਿਆਓਂ ਪਾਰ ਨਹੀਂ ਘੱਲਣਾ ਤੁਹਾਨੂੰ, ਐਵੇਂ ਕਿਸ਼ਤੀ ਕੁਸ਼ਤੀ ਦੇ ਵਿੱਚ ਫਸ ਜਾਓ। ਆਪਾਂ ਤੁਹਾਨੂੰ ਧੂੜ ਕੋਟੇ ਵਿਖਾ ਦਿੰਨੇ ਆ। ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਹਫਤਾ ਪਿਆ ਇਹਦਾ ਵੀ, ਹਫਤੇ ਦੀ ਕੱਚੀ ਹੈ ਜੀ।
ਠੀਕ ਆ ਬਾਈ, ਠੀਕ ਆ। ਦੁੱਧ ਦੀ ਕੀ ਗਾਰੰਟੀ ਦਿੱਤੀ ਯਾਰ? ਥਣ ਥੁਣ ਲੇਵਾ ਲੂਵਾ ਚੰਗਾ ਬੈਠਦਾ?
ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਜੀ। ਵੀਹ ਲੀਟਰ ਦੀ ਗਾਰੰਟੀ ਇਹਦੀ ਦਿੱਤੀ ਮਾਲਕਾਂ ਨੇ।
ਹਾਂ, ਠੀਕ ਆ ਬਾਈ। ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਹਾਂਜੀ, ਇਹਦਾ ਸੱਠ ਹਜ਼ਾਰ ਰੁਪਈਆ ਜੀ ਮੁੱਲ।
ਦੇਣੀ ਕਿੰਨੇ ਦੀ ਆ? ਹਾਂ, ਨਹੀਂ, ਨੇੜੇ ਦੀ ਗੱਲ ਕਰੋ, ਜਿਹੜਾ ਪਹਿਲਾ ਮੁੱਲ ਕਰਦੀ ਉਹੀ ਰੱਖੋ।
ਮਾਨ ਤਾਨ ਕਰ ਦਾਂਗੇ ਆਇਆਂ ਦਾ ਯਾਰ, ਦੋ ਛੱਡ ਦਾਂਗੇ ਵਿੱਚੋਂ ਸੱਠ ਦੇ ਯਾਰ।
ਦੋ ਅਠਵੰਜਾ ਹਜ਼ਾਰ ਰੁਪਈਆ।
ਹਾਂਜੀ, ਅਠਵੰਜਾ ਹਜ਼ਾਰ।
ਠੀਕ ਆ ਬਾਈ, ਤੋਰੀ ਬਾਈ ਕੱਢੀ ਬਾਹਰ। ਲੈ ਵੀ ਮਿੱਤਰੋ, ਦੋ ਘੱਟ ਸੱਠ ਹਜ਼ਾਰ ਰੁਪਈਆ ਮੁੱਲ ਆ, ਅਠਵੰਜਾ ਹਜ਼ਾਰ ਰੁਪਈਆ। ਸੂਆ ਦੂਜਾ ਹੀ ਆ ਬਾਈ?
ਹਾਂਜੀ, ਦੂਆ ਸੂਆ ਦੂ।
ਦੂਜਾ ਸੂਆ, ਮੀਣੀ ਝੁੰਗੀ ਵੈੜਾ।
ਸੀਲ ਠੰਡੀ ਚੰਗੀ ਆ, ਕਿਤੇ ਮਰਜ਼ੀ ਛੱਡ ਕੇ ਚੋਲਾ।
ਸਿੰਘ ਹਿਲਦੇ ਬਾਈ ਦੋਵੇਂ?
ਹਾਂਜੀ, ਸਿੰਘ ਹਿਲਦੇ ਆ ਜੀ।
ਹੂੰ, ਨਹੀਂ ਨਹੀਂ ਹੈ।
ਨਹੀਂ ਹਿਲਦੇ ਨਹੀਂ ਸਿੰਘ, ਆਪਾਂ ਲਿਆਂਦੀ ਆ ਨਾ।
ਹੂੰ, ਸਿੰਘ ਨਹੀਂ ਹਿਲਦੇ ਮਿੱਤਰੋ, ਵੈਸੇ ਝੁੰਗੀ ਆ ਵੈੜ ਸਿੰਘਾਂ ਤੋਂ। ਲਿਆ ਵੀਰੇ, ਮੋੜ ਲਿਆ ਬਾਈ। ਥਣ ਲੇਵਾ ਚੰਗਾ ਲੱਗਾ ਕਰਮ ਵਾਲੀ ਨੂੰ, ਹਨਾ। ਹੂੰ, ਚੱਲ ਭਾਈ, ਵੀਹ ਨਾ ਦਿੱਤਾ, ਪੰਦਰਾਂ ਸੋਲਾਂ ਤੋਂ ਤਾਂ ਜਾਂਦੀ ਨੀ। ਹੂੰ, ਇਹ ਦੋ ਤੋਂ ਤਾਂ ਨਹੀਂ ਜਾਂਦੀ ਕਰਮ ਵਾਲੀ ਗਾਂ, ਹੁਣ ਸੇਵਾ ਦੇ ਡਿਪੈਂਡ ਆ।
ਆਇਆ।
ਹਾਂ, ਹੈ ਮਿੱਤਰੋ ਦਰਮਿਆਨੇ ਸਾਈਜ਼ ਦੇ ਵਿੱਚ ਹੀ ਆ, ਐਵੇਂ ਕਿਤੇ ਨਾ ਸੋਚਿਆ ਜੀ ਵੱਡੀ ਵਿਖਾਤੀ ਕਹਿ ਦੋ। ਕਈ ਵਾਰੀ ਐਂ ਹੁੰਦਾ ਕੈਮਰੇ ਦੀ ਅੱਖ ਵੱਡੀ ਵਿਖਾ ਦਿੰਦੀ ਹੁੰਦੀ ਆ, ਪਰ ਹੈ ਮੈਂ ਤਾਂ ਇਹ ਗੱਲ ਆ ਨਾ ਵੀ ਯਾਰ ਆਓ ਕੋਲੇ ਅਗਲੇ ਦੇ ਆ ਕੇ ਤਸੱਲੀ ਕਰੋ, ਕਿਉਂ ਬਾਈ? ਕੱਲ ਨੂੰ ਲਾਂਭਾ ਦੇਣ ਨਾਲੋਂ ਨਾ ਇਹ ਸਾਹ ਵਾਲੀਆਂ ਚੀਜ਼ਾਂ ਇਹਨਾਂ ਦੇ ਵਿੱਚ ਕੋਈ ਬਾਈ।
ਹਾਂਜੀ, ਇਹ ਤਾਂ ਹੈ। ਆਪਾਂ ਕੋਈ ਵੀ ਚੀਜ਼ ਦਿੱਤੀ ਆ, ਆਪਾਂ ਕਿਸੇ ਨੂੰ ਅਗਲੇ ਨੂੰ ਫੋਨ ਤੇ ਸੌਦਾ ਕਰ ਲਈਦਾ ਅਗਲਿਆਂ ਨੂੰ ਬਈ ਆ ਕੇ ਇੱਥੇ ਵੇਖ ਕੇ ਫਿੱਟ ਕਰਕੇ ਫੇਰ ਲੈ ਕੇ ਜਾਓ ਚੀਜ਼।
ਹਾਂ ਹਾਂ, ਫੇਰ ਲੈ ਕੇ ਜਾ, ਜੇ ਚੰਗੀ ਲੱਗਦੀ ਤਾਂ ਟੈਂਪੂ ਤੇ ਚੜਾ ਲਾ, ਨਹੀਂ ਤਾਂ ਬਈ ਆਪਦਾ ਗੱਲਬਾਤ ਕੀਤੀ ਜਿਹੜੀ ਫਾਈਨਲ ਕਰ ਲੈ।
ਹਾਂ ਹਾਂਜੀ,
ਤੇ ਨੰਬਰ ਦੱਸੀ ਕਰਾ ਦੇ ਬਾਈ।
ਨੰਬਰ ਆਪਣਾ ਬਾਹਠ ਅੱਠ ਬੱਤੀ ਅਠਵੰਜਾ ਪੰਜ ਤਰੇਹਠ ਜੀ।
ਹੂੰ, ਬਾਹਠ ਅੱਠ ਬੱਤੀ ਅਠਵੰਜਾ ਪੰਜ ਤਰੇਹਠ, ਬਾਹਠ ਅੱਠ ਬੱਤੀ ਅਠਵੰਜਾ ਪੰਜ ਤਰੇਹਠ।
ਅਠਵੰਜਾ ਪੰਜ ਤਰੇਹਠ ਜੀ। ਹਾਂਜੀ।
ਧੂੜਕੋਟ ਪਿੰਡ ਆ, ਜ਼ਿਲ੍ਹਾ ਫਰੀਦਕੋਟ ਆ। ਧੂੜਕੋਟ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ। ਤੇ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਦੀਪ ਵੀਡੀਓ ਬਣਾਈ ਆ, ਸਾਬੇ ਨੇ ਬੋਲ ਬੋਲੇ।